ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਾਈ ਧੰਨ ਪਾਤਸ਼ਾਹ ਜੀ, ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਪਹਿਲੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਭਾਈ ਚੱਲ ਰਿਹਾ ਹੈ। ਆਸਾ ਰਾਗ ਦੇ ਵਿੱਚ ਪਾਤਸ਼ਾਹ ਜੀ ਦੇ 36 ਸ਼ਬਦ ਸੰਪੂਰਨ ਹੋਏ ਹਨ। ਸਤਿਗੁਰੂ ਜੀ ਦਾ ਅਗਲਾ ਸ਼ਬਦ ਆਰੰਭ ਹੁੰਦਾ 359 ਤੇ 360 ਅੰਗ ਤੇ ਪਾਤਸ਼ਾਹ ਜੀ ਦਾ ਸ਼ਬਦ ਸੁਭਾਇਮਾਨ ਹੈ। ਆਪਣੀ ਰਸਨਾ ਤੋਂ ਭਾਈ ਸਤਿਗੁਰੂ ਜੀ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮੰਨੈ ਮਹਿ ਮੁੰਦਰਾ, ਹਿੰਸਾ ਖਿਮਾ ਹਢਾਓ। ਜੋ ਕਿਛ ਕਰੈ ਭਲਾ ਕਰ ਮਨ, ਸਹਿਜ ਜੋਗ ਨਿਧ ਪਾਵੋ। ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀਓ ਮਹਾਰਾਜ ਇਸ ਸ਼ਬਦ ਦੀ ਆਰੰਭਤਾ ਕਰਦੇ ਹਨ ਜੀ। ਗੁਰ ਕਾ ਸ਼ਬਦ ਮਾਨੇ ਮਹਿ ਮੁੰਦਰਾ, ਹਿੰਸਾ ਖਿਮਾ ਹਟਾਓ। ਮਹਾਰਾਜ ਜੀ ਇੱਕ ਜੋਗੀ ਦੇ ਨਾਲ ਚਰਚਾ ਕਰਦੇ ਹੋਏ ਸਾਨੂੰ ਜੀਵਾਂ ਨੂੰ ਸ਼ਬਦ ਰਾਹੀਂ ਉਪਦੇਸ਼ ਬਖਸ਼ਦੇ ਹਨ। ਮਹਾਰਾਜ ਜੀ ਕਹਿੰਦੇ, ਅਸਾਂ ਤਾਂ ਭਾਈ ਆਪਣੇ ਅੰਦਰ ਮੁੰਦਰਾਂ ਪਹਿਨੀਆਂ ਹੋਈਆਂ ਹਨ। ਜਿਵੇਂ ਜੋਗੀ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਕੰਨਾਂ ਦੇ ਵਿੱਚ ਮੁੰਦਰਾ ਧਾਰਨ ਕਰਦੇ ਹਨ।
ਅਤੇ ਸਰੀਰ ਤੇ ਗੋਦੜੀ ਪਹਿਨਦੇ ਹਨ ਇੱਕ ਕੱਪੜੇ ਦੀ। ਇਹ ਸਤਿਗੁਰੂ ਜੀ ਕਹਿੰਦੇ ਸਾਡੇ ਕੰਨਾਂ ਦੇ ਵਿੱਚ ਮੁੰਦਰਾਂ ਨਹੀਂ ਹਨ। ਆਸ਼ਾ ਜੀ ਕਹਿੰਦੇ ਗੁਰ ਕਾ ਸ਼ਬਦ ਮਨੈ ਮਹਿ ਮੁੰਦਰਾ। ਮਹਾਰਾਜ ਜੀ ਕਹਿੰਦੇ ਸਾਡਾ ਗੁਰੂ ਦਾ ਸ਼ਬਦ ਹੀ, ਸੱਚੇ ਪ੍ਰਭੂ ਦਾ ਸ਼ਬਦ ਹੀ ਮੁੰਦਰਾਂ ਹਨ। ਕਹਿੰਦੇ ਜਿਹੜੀਆਂ ਮੁੰਦਰਾਂ ਅਸੀਂ ਪਾਤਸ਼ਾਹ ਜੀ ਕਹਿੰਦੇ ਕੰਨਾਂ 'ਚ ਨਹੀਂ ਪਾਈਆਂ, ਇਹ ਮੁੰਦਰਾਂ ਮਹਾਰਾਜ ਜੀ ਕਹਿੰਦੇ ਅਸੀਂ ਮਨ ਨੂੰ ਪਾਈਆਂ ਹੋਈਆਂ, ਮਨ ਦੇ ਉੱਤੇ ਮੁੰਦਰਾਂ ਧਾਰਨ ਕੀਤੀਆਂ ਹਨ। ਸੱਚੇ ਨਾਮ ਨੂੰ ਜਪ ਕੇ, ਸ਼ਬਦ ਨੂੰ ਜਪ ਕੇ, ਪ੍ਰਭੂ ਦੀ ਬੰਦਗੀ ਕਰਕੇ ਇਹ ਮਨ ਦੇ ਉੱਤੇ ਸ਼ੁਭ ਗੁਣਾਂ ਦੀਆਂ ਮੁੰਦਰਾਂ ਧਾਰਨ ਕੀਤੀਆਂ ਨੇ। ਖਿੰਥਾ ਖਿਮਾ ਹਟਾਓ। ਹਿੰਸਾ ਇੱਕ ਝੋਲੀ ਹੁੰਦੀ ਹੈ ਜਿਹਨੂੰ ਮਹਾਰਾਜ ਜੀ ਕਹਿੰਦੇ ਕਿ ਜਿਵੇਂ ਜੋਗੀ ਇੱਕ ਆਪਣੀ ਪਹਿਨਦੇ ਹਨ, ਇੱਕ ਕੱਪੜੇ ਦੀ ਧੋਤੀ ਪਹਿਨਦੇ ਹਨ, ਚਾਦਰ ਪਹਿਨਦੇ ਹਨ ਜੋਗ ਮਤ ਅਨੁਸਾਰ। ਮਹਾਰਾਜ ਜੀ ਕਹਿੰਦੇ ਅਸੀਂ ਸੱਚੇ ਸ਼ੁਭ ਗੁਣਾਂ ਦੀ ਇੱਕ ਮਹਾਰਾਜ ਜੀ ਕਹਿੰਦੇ ਖਿੰਥਾ ਪਹਿਨੀ ਹੋਈ ਹੈ, ਖਿਮਾ ਰੂਪੀ ਖਿੰਥਾ ਨੂੰ ਧਾਰਨ ਕੀਤਾ। ਧੀਰਜ, ਖਿਮਾ ਤੋਂ ਭਾਵ ਹੁੰਦਾ ਸੰਤੋਖ, ਖਿਮਾ ਤੋਂ ਭਾਵ ਹੁੰਦਾ ਹੈ ਸਹਿਜ ਹਿਰਦੇ ਵਿੱਚ ਟਿਕਾਈ। ਮਹਾਰਾਜ ਜੀ ਕਹਿੰਦੇ ਉਹ ਗੋਦੜੀ ਮਹਾਰਾਜ ਜੀ ਕਹਿੰਦੇ ਧਾਰਨ ਕੀਤੀ ਹੋਈ ਹੈ। ਜੋ ਕਿਛ ਕਰੈ ਭਲਾ ਕਰ ਮਨ, ਸਹਿਜ ਜੋਗ ਨਿਧ ਪਾਓ। ਮਹਾਰਾਜ ਜੀ ਕਹਿੰਦੇ ਜੋ ਪਰਮੇਸ਼ਰ ਕਰਦਾ ਹੈ, ਜੋ ਭਾਈ ਪ੍ਰਭੂ ਕਰਦਾ ਹੈ, ਠਾਕਰ ਕਰਦਾ ਹੈ, ਉਹ ਭਲਾ ਕਰਦਾ ਹੈ। ਜੋ ਕਿਛ ਕਰੇ ਭਲਾ ਕਰ ਮਾਨੋ ਸਹਿਜ ਜੋਗ। ਮਹਾਰਾਜ ਜੀ ਕਹਿੰਦੇ ਅਸੀਂ ਤਾਂ ਇਹ ਜੋਗ ਧਾਰਨ ਕੀਤਾ ਭਾਈ। ਕਹਿੰਦੇ ਜੋ ਪਰਮੇਸ਼ਰ ਕਰਦਾ ਉਹਨੂੰ ਭਲਾ ਸੱਤ ਕਰਕੇ ਮੰਨਦੇ ਹਾਂ। ਇਹ ਸਹਿਜ ਹਿਰਦੇ ਵਿੱਚ ਸੰਤੋਖ ਅਤੇ ਧੀਰਜ ਅਤੇ ਪਰਮੇਸ਼ਰ ਤੇ ਵਿਸ਼ਵਾਸ ਹੀ ਸਾਡਾ ਜੋਗ ਹੈ। ਇਹ ਅਸੀਂ ਜੋਗ ਪਾਇਆ ਹੋਇਆ ਹੈ। ਕਹਿੰਦੇ ਬਾਹਰਲਾ ਜੋਗ ਪਾਉਣ ਦੀ ਸਾਨੂੰ ਲੋੜ ਨਹੀਂ। ਆਸ਼ਾ ਜੀ ਕਹਿੰਦੇ ਬਾਹਰੋਂ ਸਰੀਰ ਤੇ ਸਾਨੂੰ ਜੋਗ ਧਾਰਨ ਕਰਨ ਦੀ ਲੋੜ ਨਹੀਂ ਹੈ ਜੋਗੀ, ਅਸੀਂ ਤਾਂ ਹਿਰਦੇ ਦੇ ਵਿੱਚ ਮਹਾਰਾਜ ਜੀ ਕਹਿੰਦੇ ਸਹਿਜ ਦਾ ਜੋਗ ਨਿਧ ਪਾਓ। ਮਹਾਰਾਜ ਜੀ ਕਹਿੰਦੇ ਜੋਗ ਧਾਰਨ ਕੀਤਾ ਹੋਇਆ, ਪਾਇਆ ਹੋਇਆ ਹੈ। ਬਾਬਾ ਜੁਗਤਾ ਜੀਉ ਜੁਗੈ ਜੁਗ ਜੋਗੀ, ਪਰਮ ਤੰਤ ਮੈਂ ਜੋਗੰ। ਮਹਾਰਾਜ ਜੀ ਦੇਖੋ ਰਹਾਉ ਦੀ ਪੰਕਤੀ ਹੈ, ਕੇਂਦਰੀ ਭਾਵ ਧਾਰਨ ਕਰਦੇ ਹਨ, ਉਚਾਰਨ ਕਰਦੇ ਹਨ ਬਾਬਾ ਜੁਗਤਾ ਜੀਓ। ਮਹਾਰਾਜ ਜੀ ਕਹਿੰਦੇ ਬਾਬਾ ਜੁਗਤਾ ਜੀਓ। ਮਹਾਰਾਜ ਜੀ ਕਹਿੰਦੇ ਜੁਗਾਂ ਤੱਕ ਜੀਉਣਾ, ਜੁਗ ਜੁਗੈ ਜੁਗ ਜੋਗੀ। ਮਹਾਰਾਜ ਜੀ ਕਹਿੰਦੇ ਸੀ ਜੁਗਾਂ ਤੱਕ ਹੀ ਜੋਗ ਧਾਰਨ ਕਰ ਲਿਆ।
ਕਿਵੇਂ? ਪਾਤਸ਼ਾਹ ਜੀ ਕਹਿੰਦੇ ਉਹ ਸੱਚੇ ਮਾਲਕ ਨੂੰ ਹਿਰਦੇ ਦੇ ਵਿੱਚ ਅਸੀਂ ਧਾਰਨ ਕੀਤਾ ਹੋਇਆ ਹੈ। ਇਹ ਆਤਮਾ ਜਿਹੜੀ ਹੈ ਜੁਗਾਂ ਤੱਕ ਉਹਦੀ ਬਣ ਗਈ ਹੈ। ਕਹਿੰਦੇ ਜੁਗਾਂ ਤੱਕ ਇਹਦਾ ਵਿਛੋੜਾ ਨਹੀਂ ਪੈਣਾ, ਉਹਦੇ ਵਿੱਚ ਲੀਨ ਹੈ। ਕਹਿੰਦੇ ਇਸ ਕਰਕੇ ਬਾਬਾ ਜੁਗਤਾ ਜੀਓ, ਕਹਿੰਦੇ ਜੁਗਤ ਧਾਰਨ ਕਰਕੇ ਜੁਗਾਂ ਤੱਕ ਜਿਉਣਾ ਹੈ। ਇਹ ਜੁਗਾਂ ਤੱਕ ਅਸੀਂ ਜੋਗ ਧਾਰਨ ਕਰ ਲਿਆ। ਜੋਗ ਹੈ ਜੋ ਜੁਗਤ ਮਹਾਰਾਜ ਜੀ ਕਹਿੰਦੇ ਸੀ ਪਾ ਲਈ ਹੈ। ਜਗ ਜੋਗੀ ਪਰਮ ਤੰਤ ਮੈਂ ਭੋ ਜੋਗ। ਮਹਾਰਾਜ ਜੀ ਕਹਿੰਦੇ ਪਰਮ ਪਰਮੇਸ਼ਰ, ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਸੁਰਤੀ ਜੋੜਨਾ ਇਹ ਜੋਗ ਹੈ। ਕਹਿੰਦੇ ਅਸੀਂ ਉਹਦੇ ਚਰਨਾਂ ਦੇ ਵਿੱਚ ਸੁਰਤੀ ਆਪਣੀ ਮੱਤ ਜੋੜ ਲਈ ਹੈ, ਸੁਰਤੀ ਜੋੜ ਲਈ ਹੈ, ਇਹੀ ਸਾਡਾ ਜੋਗੰ ਹੈ। ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਮਹਾਰਾਜ ਜੀ ਕਹਿੰਦੇ ਅੰਮ੍ਰਿਤ ਨਾਮ ਜਿਹੜਾ ਉਹ ਨਿਰੰਜਨ ਪਰਮੇਸ਼ਰਾ ਤੋਂ ਅਸੀਂ ਪ੍ਰਾਪਤ ਕਰ ਲਿਆ। ਮਹਾਰਾਜ ਜੀ ਕਹਿੰਦੇ ਇਹ ਕਾਇਆ ਜਿਹੜੀ ਹੈ, ਸਰੀਰ ਹੈ, ਅਸੀਂ ਸੰਸਾਰ ਬਾਹਰਲੇ ਰਸ ਭੋਗਦਾ ਹੈ, ਸਰੀਰ ਕਰਕੇ ਲੋਕ ਰਸ ਭੋਗਦੇ ਹਨ, ਬਣਾਉਟੀ ਰਸ। ਤੇ ਸਤਿਗੁਰੂ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਅੰਮ੍ਰਿਤ ਨਾਮ ਨਿਰੰਜਨ ਪਾਇਆ, ਗਿਆਨ ਕਾਇਆ ਰਸ ਭੋਗੰ। ਕਹਿੰਦੇ ਗਿਆਨ ਦਾ ਮਹਾਰਾਜ ਜੀ ਕਹਿੰਦੇ ਕਾਇਆ ਜਿਹੜੀ ਨਾ ਸਰੀਰ ਹੈ, ਇਹ ਗਿਆਨ ਦਾ ਮਹਾਰਾਜ ਜੀ ਕਹਿੰਦੇ ਰਸ ਸਾ ਭੋਗ ਰਿਹਾ। ਇਹ ਮਹਾਰਾਜ ਜੀ ਕਹਿੰਦੇ ਆਤਮਿਕ ਰਸ ਨੂੰ ਮਾਣ ਰਿਹਾ। ਸਾਡਾ ਜਿਹੜਾ ਸਰੀਰ ਹੈ, ਸਾਡੀ ਆਤਮਾ ਉਹ ਆਤਮ ਰਸ ਨੂੰ ਪਾ ਰਹੀ ਹੈ, ਆਨੰਦ ਲੈ ਰਹੀ ਹੈ। ਰਹਾਉ। ਮਹਾਰਾਜ ਜੀ ਵਿਸ਼ਰਾਮ ਦੇ ਕੇ ਅੱਗੇ ਬਚਨ ਕਰਦੇ ਹਨ, ਸ਼ਿਵ ਨਗਰੀ ਮੈਂ ਆਸਨ ਬੈਸੋ, ਕਲਪ ਤਿਆਗੀ ਬਾਦੰ। ਸ਼ਿਵ ਤੋਂ ਭਾਵ ਪਰਮਾਤਮਾ ਹਰੀ, ਉਹਦੀ ਨਗਰੀ ਦੇ ਵਿੱਚ ਮਹਾਰਾਜ ਜੀ ਕਹਿੰਦੇ ਸ਼ਿਵ ਪਰਮਾਤਮਾ ਦੀ ਨਗਰੀ ਬਹਿ, ਉਹਦੇ ਘਰ ਦਾ ਆਸਣ ਮੈਂ ਧਾਰਨ ਕੀਤਾ ਹੈ। ਕਹਿੰਦੇ ਸ਼ਿਵ ਨਗਰੀ ਮੈਂ ਆਸਨ ਬੈਸੋ, ਕਹਿੰਦੇ ਉਹਦੀ ਗੋਦ ਦੇ ਵਿੱਚ ਮੈਂ ਆਸਣ ਲਾਇਆ ਹੋਇਆ, ਮੈਨੂੰ ਬਾਹਰਲੇ ਆਸਣਾਂ ਦੀ ਲੋੜ ਨਹੀਂ। ਜੋਗੀ ਕਹਿੰਦਾ ਬਾਹਰਲਾ ਆਸਣ ਲਾਓ, ਬਾਦਸ਼ਾਹ ਜੀ ਕਹਿੰਦੇ ਨਹੀਂ ਭਾਈ। ਕਹਿੰਦੇ ਸ਼ਿਵ ਨਗਰੀ ਮੈਂ ਪਰਮੇਸ਼ਰ ਦੀ ਗੋਦ ਦੇ ਵਿੱਚ ਮੈਂ ਆਸਣ ਲਾਇਆ ਹੋਇਆ। ਮਹਾਰਾਜ ਜੀ ਕਹਿੰਦੇ ਉਹਦੇ ਚਰਨਾਂ ਦੇ ਵਿੱਚ ਮੈਂ ਸਦਾ ਟਿਕਿਆ ਰਹਿੰਦਾ ਹਾਂ। ਇਹ ਜੋਗੀ ਹੈ ਮਨੁੱਖ, ਇਹੀ ਮੇਰਾ ਆਸਨ ਹੈ। ਸ਼ਿਵ ਨਗਰੀ ਮੈਂ ਆਸਨ ਬੈਸੋ, ਕਹਿੰਦੇ ਮੈਂ ਤੇ ਉਹਦੇ ਚਰਨਾਂ ਵਿੱਚ ਹੀ ਬੈਠਾ ਰਹਿਣਾ। ਕਲਪ ਤਿਆਗੰ ਤਿਆਗੀ ਬਾਦੰ, ਕਹਿੰਦੇ ਕਲਪਨਾ, ਬਾਹਰ ਦੀ ਕਲਪਨਾ ਨੂੰ ਤਾਂ ਮੈਂ ਤਿਆਗ ਦਿੱਤਾ।
ਬਾਹਰ ਜਿਹੜੀ ਸਾਡੀ ਮਨ ਹੈ ਨਾ, ਬਾਹਰਲੀ ਕਲਪਨਾ ਵਿੱਚ ਡੁੱਬਦਾ, ਹਿਰਦੇ ਵਿੱਚ ਕਈ ਤਰ੍ਹਾਂ ਦੀਆਂ ਮਹਾਰਾਜ ਜੀ ਕਹਿੰਦੇ ਕਲਪਨਾ ਪੈਦਾ ਕਰਦਾ, ਉਹਦੇ ਵਿੱਚ ਅਸੀਂ ਤੁਰੇ ਭੱਜੇ ਫਿਰਦੇ ਹਾਂ, ਮਨ ਦੌੜਦਾ। ਪਰ ਸਤਿਗੁਰੂ ਜੀ ਕਹਿੰਦੇ ਸਾਡਾ ਸ਼ਿਵ ਨਗਰੀ ਮੈਂ ਆਸਨ ਹੈ, ਪਰਮਾਤਮਾ ਦੇ ਚਰਨਾਂ ਦੇ ਵਿੱਚ ਅਸੀਂ ਆਸਨ ਧਾਰਨ ਕੀਤਾ। ਉੱਥੇ ਜਦੋਂ ਲਿਵ ਲੱਗਦੀ ਹੈ, ਸੁਰਤੀ ਜੋੜਦੇ ਹਾਂ, ਉਹਦੇ ਚਰਨਾਂ ਵਿੱਚ ਟਕਾਈ ਨਾਲ ਬੈਠ ਕੇ ਚੌਂਕੜਾ ਮਾਰਦੇ ਹਾਂ। ਤੇ ਮਹਾਰਾਜ ਜੀ ਕਹਿੰਦੇ ਜੋਗੀਆ, ਇਹੀ ਸਾਡਾ ਆਸਨ ਹੈ, ਉਹਦੇ ਨਾਲ ਸਾਡੀ ਸੁਰਤੀ, ਸਾਡੀ ਲਿਵ ਜੁੜ ਜਾਂਦੀ ਹੈ, ਇਹੀ ਸਾਡਾ ਆਸਨ ਬਣ ਜਾਂਦਾ ਜੋਗ ਮਤ ਅਨੁਸਾਰ, ਜਿਵੇਂ ਤੁਹਾਡਾ ਆਸਨ ਹੈ। ਕਹਿੰਦੇ ਸਾਡਾ ਤਾਂ ਉਹਦੇ ਚਰਨਾਂ ਦੇ ਵਿੱਚ ਹੀ ਆਸਨ ਹੈ। ਸਿੰਘੀ ਸ਼ਬਦ ਸਦਾ ਧੁਨ ਸੋਹੈ, ਐਨਸ ਪੂਰੇ ਨਾਦੰ। ਸਿੰਘੀ ਜਿਹੜੀ ਹੈ ਉਹ ਜੋਗੀ ਵਜਾਉਂਦੇ ਹਨ। ਮਹਾਰਾਜ ਜੀ ਕਹਿੰਦੇ ਸਾਡਾ ਸ਼ਬਦ ਹੀ ਸਿੰਘੀ ਹੈ। ਜੋਗੀਆਂ ਦੇ ਕੋਲ ਸਿੰਘੀ ਹੁੰਦੀ ਆ, ਉਹ ਵਜਾਉਂਦੇ ਹਨ ਗਲੀਆਂ ਦੇ ਵਿੱਚ। ਜਦੋਂ ਜੋਗ ਧਾਰਨ ਕਰਦੇ ਨੂੰ ਸਿੰਘੀ ਫੜ ਲੈਂਦੇ ਨੇ ਹੱਥ ਦੇ ਵਿੱਚ। ਤੇ ਮਹਾਰਾਜ ਜੀ ਕਹਿੰਦੇ ਜੋਗੀ ਤੇਰੀ ਸਿੰਘੀ ਹੈ, ਮੇਰੇ ਕੋਲ ਸੱਚੇ ਨਾਮ ਦਾ ਸਿੰਘੀ ਹੈ। ਸ਼ਬਦ ਸਦਾ ਧੁਨ ਸੋਹੈ। ਮਹਾਰਾਜ ਜੀ ਕਹਿੰਦੇ ਸ਼ਬਦ ਦੇ ਵਿੱਚ ਅਸੀਂ ਜਦੋਂ ਸੁਰਤੀ ਜੋੜਦੇ ਹਾਂ, ਵਿੱਚੋਂ ਅੰਦਰੋਂ ਅਨਾਹਦ ਵਾਜੇ ਵੱਜਦੇ ਹਨ, ਉਹੀ ਸਾਡੀ ਸਿੰਘੀ ਹੈ। ਤੇਰੀ ਬਾਹਰਲੀ ਸਿੰਘੀ ਹੈ ਜੋਗ ਅਨੁਸਾਰ, ਸਾਡੇ ਅੰਦਰੋਂ ਹੀ ਮਹਾਰਾਜ ਜੀ ਕਿਰਪਾ ਧਾਰਦੇ ਹਨ, ਸ਼ਬਦ ਦੇ ਅਨਾਹਦ ਵਾਜੇ ਵੱਜਦੇ ਹਨ, ਸਾਨੂੰ ਬਾਹਰਲੀ ਸਿੰਘੀ ਫੜਨ ਦੀ ਜ਼ਰੂਰਤ ਹੀ ਨਹੀਂ, ਲੋੜ ਨਹੀਂ। ਸਦਾ ਅਸੀਂ ਉਹਦੇ ਨਾਮ ਨੂੰ ਜਪਦੇ ਹਾਂ। ਸਿੰਘੀ ਸ਼ਬਦ ਸਦਾ ਧੁਨ ਸੋਹੈ, ਹਿਰਦੇ ਵਿੱਚ ਹੀ ਸੋਹਣੀ ਧੁਨ ਪੈਦਾ, ਸੁਰ ਦੀ ਧੁਨ ਪੈਦਾ ਹੁੰਦੀ ਹੈ। ਐਨਸ ਪੂਰੇ ਨਾਦੰ, ਐਨਸ ਤੋਂ ਭਾਵ ਮਹਾਰਾਜ ਜੀ ਕਹਿੰਦੇ ਦਿਨ ਰਾਤ ਹੀ, ਦਿਨ ਰਾਤ ਹੀ ਐਨਸ ਤੋਂ ਭਾਵ ਹੁੰਦਾ ਦਿਨ ਰਾਤ ਅੱਠ ਘੜੀਆਂ ਹੀ ਮਹਾਰਾਜ ਜੀ ਕਹਿੰਦੇ ਨਾਦ ਵੱਜਦੇ ਹਨ ਹਿਰਦੇ ਵਿੱਚ ਉਹਦੇ ਧੁਨ ਦੇ, ਉਹਦੀ ਬੰਦਗੀ ਦੇ। ਪਾਤਸ਼ਾਹ ਜੀ ਕਹਿੰਦੇ ਉਹਦੀ ਬੰਦਗੀ ਦੇ, ਭਾਈ ਉਹਦੇ ਭਜਨ ਦੇ। ਪਾਤਸ਼ਾਹ ਜੀ ਕਹਿੰਦੇ ਸਾਡੇ ਹਿਰਦੇ ਵਿੱਚ ਹੀ ਨਾਦ ਵੱਜਦੇ ਹਨ, ਬਾਹਰੋਂ ਫੜਨ ਦੀ ਕੋਈ ਲੋੜ ਨਹੀਂ। ਕਹਿੰਦੇ ਤੇ ਤੁਹਾਨੂੰ ਲੋੜ ਹੈ, ਤੁਸੀਂ ਸਰੀਰ ਕਰਕੇ ਜੋਗ ਧਾਰਨ ਕੀਤਾ। ਕਹਿੰਦੇ ਅਸੀਂ ਤਾਂ ਅੰਦਰੋਂ ਜੋਗ ਪਾਇਆ ਹੈ, ਇਸ ਕਰਕੇ ਸਾਡੀ ਸਿੰਘੀ ਸ਼ਬਦ ਹੀ ਨਾਹਦ ਹਨ। ਪਤ ਵਿਚਾਰ ਗਿਆਨ ਮਤ ਡੰਡਾ ਵਰਤਮਾਨ ਵਿਭੂਤੰ। ਮਹਾਰਾਜ ਜੀ ਕਹਿੰਦੇ ਪੱਤ ਦਾ ਅਸੀਂ ਡੰਡਾ ਫੜਿਆ, ਸਾਨੂੰ ਬਾਹਰਲਾ ਡੰਡਾ ਫੜ ਕੇ ਮੰਗਣ ਜਾਣ ਦੀ ਲੋੜ ਨਹੀਂ। ਪਾਤਸ਼ਾਹ ਜੀ ਕਹਿ ਰਹੇ ਹਨ ਪਤ ਵਿਚਾਰ, ਅਸੀਂ ਵਿਚਾਰਾਂ ਦਾ ਡੰਡਾ ਧਾਰਨ ਕੀਤਾ, ਤੁਸੀਂ ਤਾਂ ਬਾਹਰੋਂ ਡੰਡਾ ਫੜੇ ਨਾ, ਡੰਗੋਰੀ ਫੜੀ ਹੈ, ਕਾਹਦੇ ਵਾਸਤੇ ਕਿ ਡੰਗੋਰੀ ਫੜ ਕੇ ਤੁਸੀਂ ਮੰਗਣ ਜਾਂਦੇ ਹੋ? ਕਹਿੰਦੇ ਪਰ ਅਸੀਂ ਨਹੀਂ। ਕਹਿੰਦੇ ਅਸੀਂ ਪੱਤ ਵਿਚਾਰ ਦਾ ਗਿਆਨ ਦਾ ਮਤ, ਪਤ ਵਿਚਾਰ ਗਿਆਨ ਮਤ ਡੰਡਾ ਸਾਡਾ ਤਾਂ ਇਹ ਮਹਾਰਾਜ ਜੀ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਡੰਡਾ ਜਿਹਨੂੰ ਅਸੀਂ ਧਾਰਨ ਕੀਤਾ। ਸਾਨੂੰ ਬਾਹਰੋਂ ਡੰਡਾ ਫੜ ਕੇ ਕਿਸੇ ਤੇ ਦੁਆਰੇ ਤੇ ਜਾਣ ਦੀ ਲੋੜ ਨਹੀਂ ਪੈਂਦੀ। ਕਹਿੰਦੇ ਪੱਤ ਦਾ ਅਸੀਂ ਡੰਡਾ ਧਾਰਨ ਕੀਤਾ, ਗਿਆਨ ਮੱਤ ਦਾ ਡੰਡਾ ਸਾਡੇ ਹੱਥ ਵਿੱਚ ਨਹੀਂ, ਹਿਰਦੇ ਵਿੱਚ ਹੀ ਧਾਰਨ ਕੀਤਾ। ਵਰਤਮਾਨ ਵਿਭੂਤੰ, ਕਹਿੰਦੇ ਅਸੀਂ ਵਰਤਮਾਨ ਦੀ ਵਿਭੂਤੀ ਆਪਣੇ ਸਰੀਰ ਤੇ ਸਵਾਹ ਜਿਹੜੀ ਤੁਸੀਂ ਮਲਦੇ ਹੋ ਨਾ, ਸਰੀਰ ਤੇ ਸਵਾਹ ਮਲ ਕੇ ਜੋਗੀਆਂ ਵਾਂਗੂ ਤੁਸੀਂ ਜੋਗੀ ਬਣਦੇ ਹੋ। ਕਹਿੰਦੇ ਉਸੀ ਸਰੀਰ ਤੇ ਵਰਤਮਾਨ ਦੀ ਸਵਾਹ ਮਲੀ ਹੋਈ ਹੈ, ਇਹੀ ਸਾਡੀ ਸਵਾਹ ਹੈ, ਇਹੀ ਵਿਭੂਤੀ ਹੈ ਜਿਹੜੀ ਤੁਸੀਂ ਸਰੀਰ ਤੇ ਧਾਰਨ ਕਰਦੇ ਹੋ। ਹਰ ਕੀਰਤ ਰਹਿ ਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਮਹਾਰਾਜ ਜੀ ਕਹਿੰਦੇ ਭਾਈ ਉਹਦੀ ਕੀਰਤੀ ਹੀ ਸਾਡੀ ਰਹਿ ਰਾਸ ਹੈ, ਉਹਦੀ ਜਸ ਉਹਦੀ ਕੀਰਤੀ ਗਾਣੀ ਜਿਹਬਾ ਰਾਹੀਂ। ਹਰ ਕੀਰਤ ਰਹਿ ਰਾਸ ਹਮਾਰੀ, ਗੁਰਮੁਖ ਪੰਥ ਅਤੀਤੰ। ਗੁਰਮੁਖਾਂ ਦਾ ਮਹਾਰਾਜ ਜੀ ਕਹਿੰਦੇ ਇਹੀ ਮਾਰਗ ਹੈ, ਉਹਦੀ ਕੀਰਤੀ ਗਾਣਾ, ਉਹਦਾ ਭਜਨ ਗਾਣਾ, ਉਹਦੀ ਬੰਦਗੀ ਕਰਨਾ, ਉਹਦੀ ਬਾਣੀ ਪੜ੍ਹਨਾ। ਉਹਦੇ ਮਹਾਰਾਜ ਜੀ ਕਹਿੰਦੇ ਇਹ ਉਹਦੀ ਕੀਰਤੀ ਹੈ। ਮਹਾਰਾਜ ਜੀ ਕਹਿੰਦੇ ਇਹੀ ਸਾਡੀ ਰਹਿ ਰਾਸ ਹੈ, ਉਹਦੀ ਬੰਦਗੀ। ਗੁਰਮੁਖ ਪੰਥ ਅਤੀ, ਗੁਰਮੁਖਾਂ ਦਾ ਮਹਾਰਾਜ ਜੀ ਕਹਿੰਦੇ ਅਲੱਗ, ਮਹਾਰਾਜ ਜੀ ਕਹਿੰਦੇ ਮਾਰਗ ਹੈ। ਪੰਥ ਤੋਂ ਭਾਵ ਮਾਰਗ ਹੁੰਦਾ, ਰਸਤਾ ਹੁੰਦਾ। ਕਹਿੰਦੇ ਸਾਡਾ ਤਾਂ ਭਾਈ ਇਹ ਗੁਰਮੁਖਾਂ ਦਾ ਇਹ ਮਾਰਗ ਹੈ। ਸਗਲੀ ਜੋਤ ਹਮਾਰੀ ਸੰਮਿਆ ਨਾਨਾ ਵਰਨ ਅਨੇਕੰ। ਸੰਮਿਆ ਕਹਿੰਦੇ ਹਨ ਜਿਹੜੀ ਇੱਕ ਲੱਕੜ ਦੀ ਟੁਕੜੀ ਹੁੰਦੀ ਹੈ। ਸਗਲੀ ਜੋਤ ਹਮਾਰੀ ਸੰਮਿਆ, ਕਹਿੰਦੇ ਉਹ ਪ੍ਰਮਾਤਮਾ ਦੇ ਵਿੱਚ ਲਿਵ ਜੋੜਨੀ, ਉਹਦੀ ਜੋਤ ਵਿੱਚ ਲੀਨ ਹੋਣਾ। ਮਹਾਰਾਜ ਜੀ ਕਹਿੰਦੇ ਸਾਡੀ ਤਾਂ ਇਹੀ ਆਸਰਾ ਹੈ ਸੰਮਿਆ। ਇਹਦੇ ਤੋਂ ਭਾਵ, ਸੰਮਿਆ ਤੋਂ ਭਾਵ ਹੁੰਦਾ ਕਿ ਇੱਕ ਜੋਗੀ ਜਿਹੜੇ ਨੂੰ ਲੱਕੜੀ ਦੀ ਇੱਕ ਸਿੰਗੀ ਤਿਆਰ ਕਰਦੇ ਹਨ, ਜਿਹਨੂੰ ਸਹਾਰਾ ਲੈਣ ਵਾਸਤੇ ਆਪਣੀ ਬਾਂਹ ਦੇ ਨੀਚੇ ਰੱਖਦੇ ਹਨ। ਉਹ ਦੋਵਾਂ ਪਾਸੇ ਉਹਦੇ ਸਿੰਗ ਬਣੇ ਹੁੰਦੇ ਹਨ, ਥੱਲੇ ਨੂੰ ਉਹ ਸਹਾਰਾ ਲੈਂਦੇ ਹਨ, ਉਹਦੇ ਉੱਤੇ ਆਪਣੀ ਬਾਂਹ ਰੱਖ ਕੇ ਨਾ ਬੰਦਗੀ ਕਰਦੇ ਹਨ, ਭਜਨ ਕਰਦੇ ਹਨ। ਜੋਗੀਆਂ ਕੋਲ ਹੁੰਦੀ ਆ, ਉਹ ਆਪਾਂ ਫੋਟੋਆਂ 'ਚ ਵੀ ਤਸਵੀਰਾਂ ਤੇ ਦੇਖੀ ਹੈ, ਮਹਾਰਾਜ ਨਾਲ ਵੀ ਬਣਾਈ ਹੋਈ ਹੈ। ਪਰ ਮਹਾਰਾਜ ਜੀ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਸਾਨੂੰ ਉਹ ਸਹਾਰਾ ਲੈਣ ਦੀ ਲੋੜ ਨਹੀਂ। ਸਗਲੀ ਜੋਤ ਹਮਾਰੀ ਸੰਮੀਆਂ, ਮਹਾਰਾਜ ਜੀ ਕਹਿੰਦੇ ਉਹੀ ਸਾਡੀ ਸਹਾਰਾ ਪ੍ਰਭੂ ਦਾ ਸ਼ਬਦ ਹੀ ਆ, ਉਹਦੀ ਜੋਤ ਹੀ ਹੈ ਜਿਹਦਾ ਸਾਨੂੰ ਸਹਾਰਾ ਹੈ, ਸਾਨੂੰ ਬਾਹਰਲੇ ਸਹਾਰਿਆਂ ਦੀ ਲੋੜ ਨਹੀਂ। ਜੋਗੀਆ ਤੂੰ ਤੇ ਸੰਮੀ ਰੱਖਦਾ ਹੈ ਇੱਕ ਲੱਕੜ ਦੀ ਸਹਾਰਾ ਲੈਣ ਵਾਸਤੇ, ਪਰ ਸਾਡਾ ਸਹਾਰਾ ਉਹ ਪ੍ਰਭੂ ਦੀ ਬੰਦਗੀ ਹੈ। ਸਗਲੀ ਜੋਤ ਹਮਾਰੀ ਸੰਮੀਆਂ ਨਾਨਾ ਵਰਨ ਅਨੇਕੰ। ਮਹਾਰਾਜ ਜੀ ਕਹਿੰਦੇ ਉਹੀ ਸਾਡਾ ਸਹਾਰਾ ਹੈ, ਪ੍ਰਭੂ ਦੇ ਵਿੱਚ ਸੁਰਤੀ ਜੋੜਨੀ, ਉਹਦੀ ਜੋਤ ਦੇ ਵਿੱਚ ਅਸੀਂ ਲੀਨ ਹੁੰਨੇ ਆ, ਉਹ ਸਾਡਾ ਸਹਾਰਾ ਬਣਦਾ।
ਮਹਾਰਾਜ ਜੀ ਕਹਿੰਦੇ ਉਹ ਤੁਹਾਨੂੰ ਅਨੇਕਾਂ ਹੀ ਸਹਾਰਿਆਂ ਦੀ ਲੋੜ ਹੈ, ਪਰ ਸਾਨੂੰ ਤਾਂ ਇੱਕੋ ਹੀ ਪਰਮਾਤਮਾ ਦਾ ਸਹਾਰਾ, ਉਹਦੀ ਬੰਦਗੀ ਦਾ। ਕਹੋ ਨਾਨਕ ਸੁਨ ਭਰਥਰ ਜੋਗੀ, ਪਾਰ ਬ੍ਰਹਮ ਲਿਵ ਏਕੰ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਫਿਰ ਬਚਨ ਕਰਦੇ ਹਨ, ਕਹਿੰਦੇ ਕਹੋ ਨਾਨਕ ਸੁਨ ਭਰਥਰ ਜੋਗੀ। ਮਹਾਰਾਜ ਜੀ ਕਹਿੰਦੇ ਇਹ ਜੋਗੀ ਸੁੰਨਾ ਕਰ, ਕਹਿੰਦੇ ਸੁੰਨਾ ਕਰ ਪਾਰ ਬ੍ਰਹਮ ਲਿਵ ਏਕੰ। ਕਹਿੰਦੇ ਇੱਕੋ ਦੇ ਵਿੱਚ ਹੀ ਮਹਾਰਾਜ ਜੀ ਕਹਿੰਦੇ ਜੋਗੀਆ, ਉਹ ਬ੍ਰਹਮ ਦੇ ਵਿੱਚ ਜੇ ਤੂੰ ਇੱਕ ਲਿਵ ਲਾ ਲਈ, ਸੁਰਤੀ ਲਾ ਲਈ, ਜੋੜ ਲਈ, ਇੰਨਾ ਕੁਛ ਤੈਨੂੰ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ। ਮਹਾਰਾਜ ਜੀ ਕਹਿੰਦੇ ਇੰਨਾ ਕਠਿਨ ਮਹਾਰਾਜ ਜੀ ਕਹਿੰਦੇ ਰਸਤਾ ਤੂੰ ਚੁਣਿਆ, ਪਹਿਲੋਂ ਘਰ ਛੱਡਿਆ, ਜੋਗ ਮਤ ਧਾਰਨ ਕੀਤਾ, ਮੁੰਦਰਾਂ ਪਾ ਲੀਆਂ, ਸਰੀਰ ਤੋਂ ਕੱਪੜੇ ਲੈ ਕੇ ਇੱਕ ਲੰਗੋਟ ਬੰਨ੍ਹ ਲਿਆ, ਸਰੀਰ ਤੇ ਧਾਰਨ ਕਰ ਲਿਆ ਤੇ ਸਰੀਰ ਤੇ ਇੱਕ ਵਿਭੂਤੀ ਮਲ ਲਈ ਤੇ ਜੰਗਲਾਂ ਦੇ ਵਿੱਚ ਪਿੰਡਾਂ ਵਿੱਚ ਤੁਰਿਆ ਫਿਰਿਆ। ਕਹਿੰਦੇ ਇੰਨਾ ਕੁਝ ਕੀਤਾ ਤਾਂ ਕਾਹਦੇ ਵਾਸਤੇ, ਉਹਨੂੰ ਪਾਉਣ ਵਾਸਤੇ ਇੰਨਾ ਕਠਿਨ ਸਮਾਂ ਤੂੰ ਬਤੀਤ ਕੀਤਾ, ਪਰ ਅਸੀਂ ਤਾਂ ਬ੍ਰਹਮ ਦੇ ਵਿੱਚ ਇੱਕੋ ਲਿਵ ਲਾਈ ਹੈ, ਸਾਨੂੰ ਦੂਜਾ ਕੁਝ ਕਰਨ ਦੀ ਲੋੜ ਹੀ ਨਹੀਂ ਪਈ। ਸੁਨ ਭਰਥਰ ਜੋਗੀ ਤੂੰ ਸੁੰਨਾ ਕਰ। ਮਹਾਰਾਜ ਜੀ ਕਹਿੰਦੇ ਪਾਰ ਬ੍ਰਹਮ ਲਿਵ ਏਕ। ਮਹਾਰਾਜ ਜੀ ਕਹਿੰਦੇ ਸਾਡਾ ਤਾਂ ਇੱਕੋ ਹੀ ਸਹਾਰਾ ਹੈ ਪਾਰ ਬ੍ਰਹਮ, ਉਹਦੇ ਵਿੱਚ ਲਿਵ, ਇੱਕੋ ਵਿੱਚ ਸੁਰਤੀ ਅਸੀਂ ਜੋੜ ਕੇ ਉਹਦੇ ਚਰਨਾਂ ਦੇ ਵਿੱਚ ਚੌਂਕੜਾ ਮਾਰਿਆ, ਉਹ ਚੌਂਕੜਾ ਹੀ ਸਾਡੀ ਸਮਾਧੀ ਹੈ। ਜੋਗ ਮਤ ਵਿੱਚ ਤੁਸੀਂ ਸਮਾਧੀਆਂ ਲਾਉਂਦੇ ਹੋ, ਤਾੜੀਆਂ ਕਹਿੰਦੇ ਹਨ ਜਿਹਨੂੰ, ਤਾੜੀਆਂ ਲਾਉਂਦੇ ਹੋ ਅਲੱਗ-ਅਲੱਗ ਤੇ ਆਸਣ ਲਾਉਂਦੇ ਹੋ ਅਲੱਗ-ਅਲੱਗ। ਮਹਾਰਾਜ ਜੀ ਕਹਿੰਦੇ ਸਾਡੀ ਤਾਂ ਇੱਕੋ ਹੀ ਤਾੜੀ ਹੈ, ਇੱਕੋ ਹੀ ਆਸਣ ਹੈ, ਇੱਕੋ ਹੀ ਸੁਰਤੀ ਉਹ ਪਰਮਾਤਮਾ ਵਿੱਚ ਜਿਹੜੀ ਜੁੜੀ ਹੋਈ ਹੈ, ਉਹ ਬ੍ਰਹਮ ਦੇ ਵਿੱਚ ਲਿਵ ਜੋੜਨਾ ਹੀ ਜੋਗ ਹੈ, ਕੋਈ ਬਾਹਰੋਂ ਭੇਖ ਬਣਾਉਣਾ ਜੋਗ ਨਹੀਂ। ਮਹਾਰਾਜ ਜੀ ਕਹਿੰਦੇ ਉਹ ਤਾਂ ਬਾਹਰਲਾ ਭੇਖ ਹੈ, ਜੇ ਲਿਵ ਹੀ ਨਹੀਂ ਜੁੜੀ ਪਰਮਾਤਮਾ ਵਿੱਚ, ਪਰਮਾਤਮਾ ਦੇ ਵਿੱਚ ਸੁਰਤੀ ਨਹੀਂ ਸਾਡੀ ਲੀਨ, ਫਿਰ ਭਾਵੇਂ ਜਿੰਨੀਆਂ ਮਰਜ਼ੀ ਮੁੰਦਰਾਂ ਪਾ ਕੇ ਤੁਰੇ ਫਿਰੀਏ, ਜਿੰਨੀਆਂ ਮਰਜ਼ੀਆਂ ਵਿਭੂਤੀਆਂ ਮਲ ਲਈਏ, ਫਿਰ ਖਾਲੀ ਹੈ ਭਾਂਡਾ ਤਾਂ ਖਾਲੀ ਪਿਆ, ਭਾਂਡਾ ਤਾਂ ਖਾਲੀ ਪਿਆ, ਉਹਦੇ ਵਿੱਚ ਕੋਈ ਵਸਤੂ ਪਾਈ ਨਹੀਂ ਸੱਚੇ ਨਾਮ ਦੀ। ਤੇ ਕਹਿੰਦੇ ਫਿਰ ਬਾਹਰਲਾ ਵਿਖਾਵਾ ਕਰਨ ਦੀ ਕੀ ਲੋੜ ਹੈ, ਅੰਦਰੋਂ ਜੋਗੀਆ ਤੂੰ ਜੋਗ ਧਾਰਨ ਕਰ, ਜਿਹਦੇ ਨਾਲ ਬ੍ਰਹਮ ਵਿੱਚ ਤੂੰ ਲੀਨ ਹੋ ਜਾਵੇਂਗਾ। ਇੱਕੋ ਬ੍ਰਹਮ ਦੇ ਵਿੱਚ ਤੂੰ ਲੀਨ ਹੋ ਕੇ ਉਹਦੇ ਵਿੱਚ ਇੱਕ ਸਰੂਪ ਪਰਮਾਤਮਾ ਵਿੱਚ ਤੇਰੀ ਜੋਤ ਵਿੱਚ ਉਹਦੀ ਜੋਤ ਮਿਲ ਜਾਵੇਗੀ, ਫਿਰ ਦੂਜੇ ਸਹਾਰੇ ਖਤਮ ਹੋ ਜਾਣਗੇ, ਫਿਰ ਇੱਕੋ ਤੇ ਤੇਰਾ ਭਰੋਸਾ, ਤੇਰਾ ਵਿਸ਼ਵਾਸ ਟਿਕ ਜਾਵੇਗਾ। ਇਹ ਭਾਈ ਅੱਜ ਦੇ ਸ਼ਬਦ ਦੀ ਵਿਚਾਰ ਹੈ। ਧੰਨ ਪਾਤਸ਼ਾਹ ਗੁਰੂ ਨਾਨਕ ਮਹਾਰਾਜ ਜੀ ਜੋਗੀ ਦੇ ਨਾਲ ਚਰਚਾ ਕਰਦੇ ਹੋਏ, ਕਿਉਂ ਮਹਾਰਾਜ ਜੀ ਦੇਖੋ ਉਹਨਾਂ ਨੇ ਕੋਈ ਐਸਾ ਮਨੁੱਖ ਨਹੀਂ ਜਿਹਦੇ ਨਾਲ ਉਹਨਾਂ ਦੀ ਚਰਚਾ ਨਹੀਂ ਹੋਈ। ਕਿੱਥੇ ਕਿੱਥੇ ਮਹਾਰਾਜ ਜੀ ਗਏ, ਐਡੇ ਐਡੇ ਹੰਕਾਰੀ ਲੋਕਾਂ ਨੂੰ, ਜੋਗੀਆਂ ਨੂੰ ਉਹਨਾਂ ਨੇ ਸਿੱਧੇ ਰਸਤੇ ਤੇ ਲਾ ਦਿੱਤਾ। ਕਿੰਨਾ ਪੈਂਡਾ ਉਹਨਾਂ ਨੇ ਜ਼ਿੰਦਗੀ ਵਿੱਚ ਤੈਅ ਕੀਤਾ ਤੇ ਮਹਾਰਾਜ ਜੀ ਨੇ ਕਿੰਨੇ ਲੋਕਾਂ ਨੂੰ ਸੁਧਾਰਿਆ, ਗਿਣਤੀ ਨਹੀਂ ਹੈਗੀ ਸਾਡੇ ਕੋਲ। ਸ਼ਬਦਾਂ ਵਿੱਚ ਪਤਾ ਲੱਗਦਾ, ਬਾਣੀ ਵਿੱਚ, ਜਿਨ੍ਹਾਂ ਦੇ ਕਈਆਂ ਦੇ ਨਾਮ ਹੀ ਨਹੀਂ ਚੇਤੇ ਹੋਣੇ ਆਪਾਂ ਨੂੰ। ਸਾਧ ਸੰਗਤ ਜੀ, ਆਪਣੇ ਕੋਲ ਤੇ ਗਿਣਤੀ ਦੇ ਨਾਮ ਹਨ, ਪਰ ਗਿਣਤੀ ਤੋਂ ਪਰਾਂ ਲੋਕ ਹਨ, ਗਿਣਤੀ ਤੋਂ ਪਰਾਂ ਜਗ੍ਹਾ ਹਨ ਜਿੱਥੇ ਪਾਤਸ਼ਾਹ ਜੀ ਨੇ ਚਰਨ ਪਾਏ। ਗੁਰੂ ਨਾਨਕ ਮਹਾਰਾਜ ਜੀ ਗਏ, ਕੁਝ ਗਿਣਤੀ ਹੈ ਸਾਡੇ ਕੋਲ ਜਿਹੜੀ ਜਗ੍ਹਾ, ਜਿਹੜੇ ਸਥਾਨ ਆ ਪਈ, ਕਈਆਂ ਦੀ ਗਿਣਤੀ ਨਹੀਂ, ਅਸੀਂ ਲੱਭ ਹੀ ਨਹੀਂ ਸਕੇ ਮਹਾਰਾਜ ਜੀ ਕਿੱਥੇ ਕਿੱਥੇ ਗਏ। ਗੁਰੂ ਨਾਨਕ ਪਾਤਸ਼ਾਹ ਪਵਨ ਸਰੂਪ ਸਨ ਪਾਤਸ਼ਾਹ ਜੀ। ਕਾਲ ਪੁਰਖ ਖੁਦ ਆਏ ਸੀ ਇੱਕ ਸਰੀਰ ਦੇ ਵਿੱਚ, ਜਿਹੜੇ ਪਵਨ ਵੀ ਬਣ ਸਕਦੇ ਸੀ, ਸਰੀਰ ਵਿੱਚ ਵੀ ਆ ਸਕਦੇ ਸੀ। ਉਹ ਮਾਲਕ ਖੁਦ ਸਨ ਦੁਨੀਆ ਦੇ, ਜਿਨ੍ਹਾਂ ਦੁਨੀਆ ਨੂੰ ਤਾਰਨ ਵਾਸਤੇ ਪ੍ਰਕਾਸ਼ ਧਾਰਨ ਕੀਤਾ। ਇਹ ਉਹਨਾਂ ਦੀ ਸੱਚੀ ਬਾਣੀ ਹੈ। ਸਦਾ ਹੀ ਹਾਜ਼ਰੀਆਂ ਭਰੀਏ, ਬਾਣੀ ਦੀ ਵਿਚਾਰ ਸੁਣੀਏ ਤਾਂ ਕਿ ਸਾਡੀ ਬੁੱਧੀ ਮੱਤ ਚੇਂਜ ਹੋ ਸਕੇ। ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਭਾਈ। ਬਾਣੀ ਵਿਚਾਰ ਦੀ ਸੇਵਾ ਨਿਭਾਉਂਦੇ ਜੀ। ਨੇਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਆਈਆਂ ਸੰਗਤਾਂ ਦੀਆਂ ਭਾਈ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ।